ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ on air. ਵੱਡੀ ਖਬਰ ਸਾਹਮਣੇ ਆ ਰਹੀ ਹੈ ਹਰਿਆਣਾ ਵਿਧਾਨ ਸਭਾ ਚੁਣਾਵ ਦੇ ਨਾਲ ਜੁੜੀ ਹੋਈ। ਜੋ ਹਰਿਆਣਾ ਵਿਧਾਨ ਸਭਾ ਚੋਣ ਨੇ, ਉਸ ਨੂੰ ਲੈ ਕੇ ਜੋ ਸਿਆਸੀ ਮਾਹੌਲ ਹੈ ਭਖਿਆ ਹੋਇਆ ਹੈ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ, ਇਸ ਦੇ ਸੰਕੇਤ ਹੁਣ ਮਿਲੇ ਨੇ, ਇਸ਼ਾਰਾ ਮਿਲਿਆ ਹੈ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਦੋਵਾਂ ਦੀ ਦਿੱਲੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਸ ਮੀਟਿੰਗ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਵਿਚਾਲੇ ਖੜੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਬਜਰੰਗ ਪੂਨੀਆ ਖੜੇ ਹੋਏ ਨੇ ਤੇ ਦੂਜੇ ਪਾਸੇ ਸੂਟ ਪਾਈ ਹੋਈ ਵਿਨੇਸ਼ ਫੋਗਾਟ ਖੜੀ ਹੋਈ ਹੈ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ, ਕਿਉਂਕਿ ਇਸੀ ਦੇ ਵਿੱਚ ਉਹਨਾਂ ਦਾ ਪਿੰਡ ਆਉਂਦਾ ਹੈ। ਇਸ ਕਰਕੇ ਦਾਦਰੀ ਸੀਟ ਤੋਂ ਉਹਨਾਂ ਦੇ ਚੋਣ ਲੜਨ ਦੀ ਜੋ ਸੰਭਾਵਨਾ ਸਭ ਤੋਂ ਜ਼ਿਆਦਾ ਵੱਧ ਹੈ। ਦੂਜੇ ਪਾਸੇ ਬਜਰੰਗ ਪੂਨੀਆ ਦੋ ਤਿੰਨ ਸੀਟਾਂ ਤੇ ਆਪਣੀ ਉਮੀਦਵਾਰੀ ਜਤਾ ਰਹੇ ਨੇ ਕਿ ਉਹ ਇਸ ਸੀਟ ਤੇ ਚੋਣ ਲੜਨ ਚਾਹੁੰਦੇ ਨੇ, ਪਰ ਉਹਨਾਂ ਨੂੰ ਬਹਾਦੁਰਗੜ੍ਹ ਤੇ ਭਿਵਾਨੀ ਦੀ ਸੀਟ ਕਾਂਗਰਸ ਵੱਲੋਂ ਆਫਰ ਹੋਈ ਹੈ। ਸੋ ਕਾਂਗਰਸ ਪੂਰੇ ਤਰੀਕੇ ਦੇ ਨਾਲ ਜ਼ੋਰਾਂ ਸ਼ੋਰਾਂ ਤੇ ਟਿਕਟ ਵੰਡ ਨੂੰ ਲੈ ਕੇ ਮੀਟਿੰਗਾਂ ਕਰ ਰਹੀ ਹੈ ਔਰ ਖੁਦ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਤੇ ਬਾਕੀ ਜੋ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਖਾਸ ਹਾਈ ਲੈਵਲ ਦੇ ਉੱਤੇ ਆਪ ਧਿਆਨ ਰੱਖ ਰਹੇ ਨੇ ਔਰ ਇਹ ਸੰਕੇਤ ਵੀ ਦਿੱਤੇ ਗਏ ਨੇ ਕਿ ਇੱਕ ਬੰਦਾ ਹੀ ਹਰਿਆਣਾ ਕਾਂਗਰਸ ਦਾ ਫੇਸ ਨਹੀਂ ਹੈ। ਇਸ ਤਰੀਕੇ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ ਤੇ ਜੋ ਆਖਰੀ ਫੈਸਲਾ ਹੋਏਗਾ ਟਿਕਟਾਂ ਦੀ ਵੰਡ ਨੂੰ ਲੈ ਕੇ, ਉਹ ਹਾਈ ਕਮਾਨ ਹੀ ਤੈਅ ਕਰੇਗਾ। ਸੋ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਵੱਡੀ ਖਬਰ, ਵਿਨੇਸ਼ ਫੋਗਾਟ ਕਾਂਗਰਸ ਦੀ ਦਾਦਰੀ ਤੋਂ ਉਮੀਦਵਾਰ ਹੋ ਸਕਦੀ ਹੈ। ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਜੋ ਮੀਟਿੰਗ ਹੈ ਉਹਨਾਂ ਦੀ ਦਿੱਲੀ ਦੇ ਵਿੱਚ ਹੋਈ ਹੈ ਔਰ ਮੀਟਿੰਗ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਵਿਨੇਸ਼ ਫੋਗਾਟ ਨੂੰ ਤਾਂ ਦਾਦਰੀ ਸੀਟ ਤੋਂ ਚੋਣ ਲੜਨ ਦੀ ਆਫਰ ਮਿਲੀ ਹੈ। ਇਸ ਤੋਂ ਇਲਾਵਾ ਵਿਨੇਸ਼ ਫੋਗਾਟ ਦੀ ਜੇਕਰ ਗੱਲ ਕਰ ਲਈਏ ਤਾਂ ਦਾਦਰੀ ਸੀਟ ਤੋਂ ਉਹ ਚੋਣ ਲੜ ਸਕਦੀ ਹੈ। ਸੂਤਰਾਂ ਦੇ ਮੁਤਾਬਕ ਤਿੰਨ ਸੀਟਾਂ ਆਫਰ ਹੋਈਆਂ ਨੇ ਵਿਨੇਸ਼ ਫੋਗਾਟ ਨੂੰ। ਪਹਿਲੀਆਂ ਦੋ ਸੀਟਾਂ ਚਰਖੀ ਦਾਦਰੀ ਦੀ, ਇੱਕ ਦਾਦਰੀ ਤੇ ਬਾਢੜਾ ਸੀਟ ਹੈ, ਕਿਉਂਕਿ ਇਸੇ ਜ਼ਿਲ੍ਹੇ ਦੇ ਪਿੰਡ ਬਲਾਲੀ ਪਿੰਡ ਦੀ ਵਿਨੇਸ਼ ਫੋਗਾਟ ਰਹਿਣ ਵਾਲੀ ਹੈ। ਤੇ ਜੇਕਰ ਵਿਨੇਸ਼ ਫੋਗਾਟ ਦਾਦਰੀ ਤੋਂ ਚੋਣ ਲੜੇਗੀ ਤਾਂ ਫਿਰ ਇਹ ਜੋ ਮੁਕਾਬਲਾ ਰੋਚਕ ਹੋ ਸਕਦਾ ਹੈ, ਕਿਉਂਕਿ ਚਚੇਰੀ ਭੈਣ ਉਹਨਾਂ ਦੀ ਬਬੀਤਾ ਫੋਗਾਟ, ਜੋ ਕਿ ਬੀਜੇਪੀ ਦੀ ਟਿਕਟ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਸੀਟ ਤੋਂ ਚੋਣ ਲੜੀ ਸੀ, ਹਾਲਾਂਕਿ ਉਹ ਹਾਰ ਗਈ ਸੀ। ਸੋ ਇਸ ਵਾਰ ਵੀ ਕਿਹਾ ਜਾ ਰਿਹਾ ਹੈ ਕਿ ਦਾਦਰੀ ਸੀਟ ਤੋਂ ਬਬੀਤਾ ਫੋਗਾਟ ਨੂੰ ਬੀਜੇਪੀ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ। ਸੋ ਜੇਕਰ ਬੀਜੇਪੀ ਵੱਲੋਂ ਬਬੀਤਾ ਫੋਗਾਟ ਹੋ ਗਈ ਤੇ ਕਾਂਗਰਸ ਨੇ ਵਿਨੇਸ਼ ਫੋਗਾਟ ਨੂੰ ਟਿਕਟ ਦੇ ਦਿੱਤੀ, ਤਾਂ ਫਿਰ ਰਿੰਗ ਤੋਂ ਬਾਹਰ ਦੋਵੇਂ ਭੈਣਾਂ ਆਮੋ ਸਾਹਮਣੇ ਚੋਣ ਅਖਾੜੇ ਦੇ ਵਿੱਚ ਲੜਦੀਆਂ ਹੋਈਆਂ ਨਜ਼ਰ ਆਉਣਗੀਆਂ। ਦੀ ਜੇ ਤੀਜੇ ਆਪਸ਼ਨ ਦੀ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਜੋ ਮਿਲਿਆ ਹੈ ਉਹ ਹੈ ਜੀਂਦ ਦੀ ਜੁਲਾਣਾ ਸੀਟ। ਇਸ ਕਰਕੇ ਆਪਸ਼ਨ ਦਿੱਤਾ ਗਿਆ ਹੈ ਕਿਉਂਕਿ ਵਿਨੇਸ਼ ਫੋਗਾਟ ਦਾ ਸਸੁਰਾਲ ਯਾਨੀ ਕਿ ਸਹੁਰਾ ਪਰਿਵਾਰ ਇੱਥੇ ਦਾ ਹੈ, ਸੋ ਇੱਥੋਂ ਵੀ ਜੁਲਾਨਾ ਸੀਟ ਤੋਂ ਵੀ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਆਖਰੀ ਫੈਸਲਾ ਵਿਨੇਸ਼ ਫੋਗਾਟ ਦੇ ਉੱਤੇ ਛੱਡ ਦਿੱਤਾ ਗਿਆ ਹੈ ਕਿ ਉਹ ਆਖਿਰ ਕਿਸ ਸੀਟ ਤੋਂ ਚੋਣ ਲੜਨਾ ਚਾਹੁੰਦੀ ਹੈ ਔਰ ਸਿਰਫ ਵਿਨੇਸ਼ ਫੋਗਾਟ ਦੀ ਹਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਖਬਰ ਆ ਰਹੀ ਹੈ ਕਿ ਕਰੀਬ ਕਰੀਬ ਹਾਂ ਹੀ ਹੈ, ਸਿਰਫ ਸੀਟਾਂ ਨੂੰ ਲੈ ਕੇ ਤੈਅ ਹੋਣਾ ਹੈ ਕਿ ਵਿਨੇਸ਼ ਫੋਗਾਟ ਆਖਿਰ ਕਿਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਜੋ ਹੈ ਉਹ ਜਤਾਏਗੀ। ਦੂਜੇ ਪਾਸੇ ਬਜਰੰਗ ਪੁਨੀਆ ਦੀ ਜੇਕਰ ਗੱਲ ਕੀਤੀ ਜਾਵੇ, ਦੋ ਸੀਟਾਂ ਆਫਰ ਹੋਈਆਂ ਨੇ ਬਹਾਦੁਰਗੜ੍ਹ ਤੇ ਭਿਵਾਨੀ ਦੀ, ਪਰ ਬਜਰੰਗ ਪੂਨੀਆ ਸੋਨੀਪਤ ਤੋਂ ਚੋਣ ਲੜਨਾ ਚਾਹੁੰਦੇ ਨੇ, ਪਰ ਸੋਨੀਪਤ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਸੁਰਿੰਦਰ ਪਵਾਰ ਨੂੰ ਹੀ ਜੋ ਕਾਂਗਰਸ ਹੈ ਉਹ ਟਿਕਟ ਦੇਣਾ ਚਾਹੁੰਦੀ ਹੈ। ਹਾਲਾਂਕਿ ਪਵਾਰ ਇਸ ਵਕਤ ਈਡੀ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਜੇਕਰ ਉਹ ਨਹੀਂ ਲੜਦੇ ਤੇ ਉਹਨਾਂ ਦਾ ਬੇਟਾ ਜਾਂ ਬਹੂ ਉਹ ਚੋਣ ਲੜ ਸਕਦੇ ਨੇ। ਇੱਕ ਸਿੰਪੈਥੀ ਵੋਟ ਵੀ ਜੋ ਹੈ ਉਹ ਬਟੋਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਦੂਜੀ ਸੀਟ ਦੀ, ਤਾਂ ਝੱਜਰ ਦੀ ਬਾਦਲੀ ਸੀਟ ਦੇ ਵਿੱਚ ਵੀ ਬਜਰੰਗ ਪੂਨੀਆ ਨੇ ਦਿਲਚਸਪੀ ਦਿਖਾਈ ਹੈ, ਪਰ ਇੱਥੋਂ ਵੀ ਕਾਂਗਰਸ ਦੇ ਮੌਜੂਦਾ ਵਿਧਾਇਕ ਕੁਲਦੀਪ ਵਤਸ ਦਾ ticket Congress almost almost final ਕਰ ਚੁੱਕੀ ਹੈ। ਸੋ ਬਹਾਦੁਰਗੜ੍ਹ ਤੇ ਭਿਵਾਨੀ ਇਹ ਦੋ ਆਪਸ਼ਨ ਬਜਰੰਗ ਪੂਨੀਆ ਨੂੰ ਦਿੱਤੇ ਗਏ ਨੇ। ਦੇਖਣਾ ਹੋਵੇਗਾ ਕਿ ਬਜਰੰਗ ਪੂਨੀਆ ਹੁਣ ਕਿਹੜਾ ਆਪਸ਼ਨ ਫਾਈਨਲ ਕਰਦੇ ਨੇ। ਔਰ ਜੇਕਰ ਦੋਵਾਂ ਸੀਟਾਂ ਦੀ ਗੱਲ ਕੀਤੀ ਜਾਵੇ, ਚਾਹੇ ਬਹਾਦੁਰਗੜ੍ਹ ਸੀਟ ਦੀ ਗੱਲ ਕਰ ਲਈਏ ਜਾਂ ਫਿਰ ਭਿਵਾਨੀ ਸੀਟ ਦੀ ਗੱਲ ਕਰ ਲਈਏ, ਜਾਟਾਂ ਦੀ ਜੋ ਗਿਣਤੀ ਹੈ ਉਹ ਬਹੁਤ ਜ਼ਿਆਦਾ ਹੈ, ਜਾਟ ਵੋਟ ਬੈਂਕ ਬਹੁਤ ਵੱਡੇ ਪੱਧਰ ਤੇ ਹੈ। ਹੁਣ ਇਹ ਦੱਸ ਦਈਏ ਅਸੀਂ ਕਿ ਜੋ ਚੋਣ ਸਮਿਤੀ ਹੈ ਜੋ ਟਿਕਟਾਂ ਫਾਈਨਲ ਕਰੇਗੀ, ਉਸ ਦੇ ਵਿੱਚ ਵੱਡੇ ਵੱਡੇ ਚਿਹਰੇ ਰੱਖੇ ਗਏ ਨੇ ਔਰ ਖੁਦ ਜੋ ਫਾਈਨਲ ਫੈਸਲਾ ਹੈ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜੋ ਹੈ ਮਿਲ ਕੇ ਲੈਣਗੇ। ਹਾਲਾਂਕਿ ਰਾਏ ਜੋ ਹੈ ਉਹ ਸਥਾਨਕ ਲੀਡਰਾਂ ਤੋਂ ਜ਼ਰੂਰ ਲਈ ਜਾਏਗੀ। ਦੱਸ ਦਈਏ ਕਿ ਜਦੋਂ ਵਿਨੇਸ਼ ਫੋਗਾਟ ਸਤਾਰਾਂ ਅਗਸਤ ਨੂੰ ਭਾਰਤ ਆਈ ਸੀ ਪੈਰਿਸ ਓਲੰਪਿਕ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦੇ ਪਿੰਡ ਬਲਾਲੀ ਤੱਕ ਗ੍ਰੈਂਡ ਉਹਨਾਂ ਦਾ welcome ਹੋਇਆ ਸੀ। ਖੁਦ ਦੀਪਿੰਦਰ ਹੁੱਡਾ ਏਅਰਪੋਰਟ ਤੇ ਪਹੁੰਚੇ ਸੀ ਔਰ ਉਹਨਾਂ ਨੂੰ ਜੋ ਕਾਫਿਲਾ ਲੈ ਕੇ ਆ ਰਿਹਾ ਸੀ, ਕਾਫਿਲੇ ਦੇ ਨਾਲ ਨਾਲ ਉਹ ਚੱਲੇ ਸੀ। ਔਰ ਉਸੇ ਵਕਤ ਤੋਂ ਇਹ ਚਰਚਾਵਾਂ ਤੇਜ਼ ਨੇ ਕਿ ਵਿਨੇਸ਼ ਫੋਗਾਟ ਦੀ ਇਲੈਕਸ਼ਨਸ ਦੇ ਵਿੱਚ, ਸਿਆਸਤ ਦੇ ਵਿੱਚ ਐਂਟਰੀ ਹੋ ਸਕਦੀ ਹੈ ਔਰ ਰਾਸਤਾ ਇਸ ਵਿਧਾਨ ਸਭਾ ਚੋਣ ਦੇ ਵਿੱਚ ਤੈਅ ਹੋ ਸਕਦਾ ਹੈ। ਸੋ ਦੇਖਣਾ ਹੋਵੇਗਾ ਕਿ ਵਿਨੇਸ਼ ਫੋਗਾਟ ਵਾਕਈ ਹੁਣ ਹਾਮੀ ਭਰੇਗੀ ਜਾਂ ਨਹੀਂ ਭਰੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਔਰ ਤਸਵੀਰਾਂ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਇੱਕ ਸਾਫ਼ ਸੰਕੇਤ ਹੈ ਕਿ ਵਿਨੇਸ਼ ਫੋਗਾਟ ਹੁਣ ਰਿੰਗ ਛੱਡ ਕੇ ਸਿਆਸਤ ਦੇ ਵਿੱਚ ਐਂਟਰੀ ਕਰੇਗੀ ਤੇ ਸਿਆਸਤ ਦਾ ਜੋ ਚੋਣ ਅਖਾੜਾ ਹੈ ਉਸ ਦੇ ਵਿੱਚ ਆਪਣੀ ਦਾਅਵੇਦਾਰੀ ਨਿਭਾਏਗੀ। ਤੇ ਦੇਖਣਾ ਹੋਵੇਗਾ ਕਿ ਜੇਕਰ ਉਹ ਚੋਣ ਅਖਾੜੇ ਦੇ ਵਿੱਚ ਉਤਰੇਗੀ ਤਾਂ ਫਿਰ ਆਪਣੇ ਸਾਹਮਣੇ ਵਾਲੇ ਜੋ ਪ੍ਰਤੀਦਵੰਦੀ ਹੋਵੇਗਾ, ਜੋ ਉਹਨਾਂ ਦਾ ਕੰਪੀਟੀਟਰ ਹੋਵੇਗਾ, ਉਸ ਨੂੰ ਉਹ ਮਾਤ ਦੇ ਪਾਏਗੀ ਜਾਂ ਫਿਰ ਨਹੀਂ ਦੇ ਪਾਏਗੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਹਰਿਆਣਾ ਵਿਧਾਨ ਸਭਾ ਚੁਣਾਵ ਦੇ ਨਾਲ ਜੁੜੀ ਹੋਈ। ਜੋ ਹਰਿਆਣਾ ਵਿਧਾਨ ਸਭਾ ਚੋਣ ਨੇ, ਉਸ ਨੂੰ ਲੈ ਕੇ ਜੋ ਸਿਆਸੀ ਮਾਹੌਲ ਹੈ ਭਖਿਆ ਹੋਇਆ ਹੈ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ, ਇਸ ਦੇ ਸੰਕੇਤ ਹੁਣ ਮਿਲੇ ਨੇ, ਇਸ਼ਾਰਾ ਮਿਲਿਆ ਹੈ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਦੋਵਾਂ ਦੀ ਦਿੱਲੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਸ ਮੀਟਿੰਗ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਵਿਚਾਲੇ ਖੜੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਬਜਰੰਗ ਪੂਨੀਆ ਖੜੇ ਹੋਏ ਨੇ ਤੇ ਦੂਜੇ ਪਾਸੇ ਸੂਟ ਪਾਈ ਹੋਈ ਵਿਨੇਸ਼ ਫੋਗਾਟ ਖੜੀ ਹੋਈ ਹੈ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ, ਕਿਉਂਕਿ ਇਸੀ ਦੇ ਵਿੱਚ ਉਹਨਾਂ ਦਾ ਪਿੰਡ ਆਉਂਦਾ ਹੈ। ਇਸ ਕਰਕੇ ਦਾਦਰੀ ਸੀਟ ਤੋਂ ਉਹਨਾਂ ਦੇ ਚੋਣ ਲੜਨ ਦੀ ਜੋ ਸੰਭਾਵਨਾ ਹੈ ਸਭ ਤੋਂ ਜ਼ਿਆਦਾ ਵੱਧ ਹੈ। ਦੂਜੇ ਪਾਸੇ ਬਜਰੰਗ ਪੂਨੀਆ ਦੋ ਤਿੰਨ ਸੀਟਾਂ ਤੇ ਆਪਣੀ ਉਮੀਦਵਾਰੀ ਜਤਾ ਰਹੇ ਨੇ ਕਿ ਉਹ ਇਸ ਸੀਟ ਤੇ ਚੋਣ ਲੜਨ ਚਾਹੁੰਦੇ ਨੇ, ਪਰ ਉਹਨਾਂ ਨੂੰ ਬਹਾਦੁਰਗੜ੍ਹ ਤੇ ਭਿਵਾਨੀ ਦੀ ਸੀਟ ਕਾਂਗਰਸ ਵੱਲੋਂ ਆਫਰ ਹੋਈ ਹੈ। ਸੋ ਕਾਂਗਰਸ ਪੂਰੇ ਤਰੀਕੇ ਦੇ ਨਾਲ ਜ਼ੋਰਾਂ ਸ਼ੋਰਾਂ ਤੇ ਟਿਕਟ ਵੰਡ ਨੂੰ ਲੈ ਕੇ ਮੀਟਿੰਗਾਂ ਕਰ ਰਹੀ ਹੈ ਔਰ ਖੁਦ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਤੇ ਬਾਕੀ ਜੋ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਖਾਸ ਹਾਈ ਲੈਵਲ ਦੇ ਉੱਤੇ ਆਪ ਧਿਆਨ ਰੱਖ ਰਹੇ ਨੇ ਔਰ ਇਹ ਸੰਕੇਤ ਵੀ ਦਿੱਤੇ ਗਏ ਨੇ ਕਿ ਇੱਕ ਬੰਦਾ ਹੀ ਹਰਿਆਣਾ ਕਾਂਗਰਸ ਦਾ ਫੇਸ ਨਹੀਂ ਹੈ। ਇਸ ਤਰੀਕੇ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ ਤੇ ਜੋ ਆਖਰੀ ਫੈਸਲਾ ਹੋਏਗਾ ਟਿਕਟਾਂ ਦੀ ਵੰਡ ਨੂੰ ਲੈ ਕੇ, ਉਹ ਹਾਈ ਕਮਾਨ ਹੀ ਤੈਅ ਕਰੇਗਾ। ਸੋ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਵੱਡੀ ਖਬਰ, ਵਿਨੇਸ਼ ਫੋਗਾਟ ਕਾਂਗਰਸ ਦੀ ਦਾਦਰੀ ਤੋਂ ਉਮੀਦਵਾਰ ਹੋ ਸਕਦੀ ਹੈ। ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਜੋ ਮੀਟਿੰਗ ਹੈ ਉਹਨਾਂ ਦੀ ਦਿੱਲੀ ਦੇ ਵਿੱਚ ਹੋਈ ਹੈ ਔਰ ਮੀਟਿੰਗ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਵਿਨੇਸ਼ ਫੋਗਾਟ ਨੂੰ ਤਾਂ ਦਾਦਰੀ ਸੀਟ ਤੋਂ ਚੋਣ ਲੜਨ ਦੀ ਆਫਰ ਮਿਲੀ ਹੈ। ਇਸ ਤੋਂ ਇਲਾਵਾ ਵਿਨੇਸ਼ ਫੋਗਾਟ ਦੀ ਜੇਕਰ ਗੱਲ ਕਰ ਲਈਏ ਤਾਂ ਦਾਦਰੀ ਸੀਟ ਤੋਂ ਉਹ ਚੋਣ ਲੜ ਸਕਦੀ ਹੈ। ਸੂਤਰਾਂ ਦੇ ਮੁਤਾਬਕ ਤਿੰਨ ਸੀਟਾਂ ਆਫਰ ਹੋਈਆਂ ਨੇ ਵਿਨੇਸ਼ ਫੋਗਾਟ ਨੂੰ। ਪਹਿਲੀਆਂ ਦੋ ਸੀਟਾਂ ਚਰਖੀ ਦਾਦਰੀ ਦੀ, ਇੱਕ ਦਾਦਰੀ ਤੇ ਬਾਢੜਾ ਸੀਟ ਹੈ, ਕਿਉਂਕਿ ਇਸੇ ਜ਼ਿਲ੍ਹੇ ਦੇ ਪਿੰਡ ਬਲਾਲੀ ਪਿੰਡ ਦੀ ਵਿਨੇਸ਼ ਫੋਗਾਟ ਰਹਿਣ ਵਾਲੀ ਹੈ। ਤੇ ਜੇਕਰ ਵਿਨੇਸ਼ ਫੋਗਾਟ ਦਾਦਰੀ ਤੋਂ ਚੋਣ ਲੜੇਗੀ ਤਾਂ ਫਿਰ ਇਹ ਜੋ ਮੁਕਾਬਲਾ ਰੋਚਕ ਹੋ ਸਕਦਾ ਹੈ, ਕਿਉਂਕਿ ਚਚੇਰੀ ਭੈਣ ਉਹਨਾਂ ਦੀ ਬਬੀਤਾ ਫੋਗਾਟ, ਜੋ ਕਿ ਬੀਜੇਪੀ ਦੀ ਟਿਕਟ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਸੀਟ ਤੋਂ ਚੋਣ ਲੜੀ ਸੀ, ਹਾਲਾਂਕਿ ਉਹ ਹਾਰ ਗਈ ਸੀ। ਸੋ ਇਸ ਵਾਰ ਵੀ ਕਿਹਾ ਜਾ ਰਿਹਾ ਹੈ ਕਿ ਦਾਦਰੀ ਸੀਟ ਤੋਂ ਬਬੀਤਾ ਫੋਗਾਟ ਨੂੰ ਬੀਜੇਪੀ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ। ਸੋ ਜੇਕਰ ਬੀਜੇਪੀ ਵੱਲੋਂ ਬਬੀਤਾ ਫੋਗਾਟ ਹੋ ਗਈ ਤੇ ਕਾਂਗਰਸ ਨੇ ਵਿਨੇਸ਼ ਫੋਗਾਟ ਨੂੰ ਟਿਕਟ ਦੇ ਦਿੱਤੀ, ਤਾਂ ਫਿਰ ਰਿੰਗ ਤੋਂ ਬਾਹਰ ਦੋਵੇਂ ਭੈਣਾਂ ਆਮੋ ਸਾਹਮਣੇ ਚੋਣ ਅਖਾੜੇ ਦੇ ਵਿੱਚ ਲੜਦੀਆਂ ਹੋਈਆਂ ਨਜ਼ਰ ਆਉਣਗੀਆਂ। ਦੀ ਜੇ ਤੀਜੇ ਆਪਸ਼ਨ ਦੀ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਜੋ ਮਿਲਿਆ ਹੈ ਉਹ ਹੈ ਜੀਂਦ ਦੀ ਜੁਲਾਣਾ ਸੀਟ।
ਇਸ ਕਰਕੇ ਆਪਸ਼ਨ ਦਿੱਤਾ ਗਿਆ ਹੈ ਕਿਉਂਕਿ ਵਿਨੇਸ਼ ਫੋਗਾਟ ਦਾ ਸਸੁਰਾਲ ਯਾਨੀ ਕਿ ਸਹੁਰਾ ਪਰਿਵਾਰ ਇੱਥੇ ਦਾ ਹੈ। ਸੋ ਇੱਥੋਂ ਵੀ ਜੁਲਾਨਾ ਸੀਟ ਤੋਂ ਵੀ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਆਖਰੀ ਫੈਸਲਾ ਵਿਨੇਸ਼ ਫੋਗਾਟ ਦੇ ਉੱਤੇ ਛੱਡ ਦਿੱਤਾ ਗਿਆ ਹੈ ਕਿ ਉਹ ਆਖਿਰ ਕਿਸ ਸੀਟ ਤੋਂ ਚੋਣ ਲੜਨਾ ਚਾਹੁੰਦੀ ਹੈ ਔਰ ਸਿਰਫ ਵਿਨੇਸ਼ ਫੋਗਾਟ ਦੀ ਹਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਖਬਰ ਆ ਰਹੀ ਹੈ ਕਿ ਕਰੀਬ ਕਰੀਬ ਹਾਂ ਹੀ ਹੈ, ਸਿਰਫ ਸੀਟਾਂ ਨੂੰ ਲੈ ਕੇ ਤੈਅ ਹੋਣਾ ਹੈ ਕਿ ਵਿਨੇਸ਼ ਫੋਗਾਟ ਆਖਿਰ ਕਿਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਜੋ ਹੈ ਉਹ ਜਤਾਏਗੀ। ਦੂਜੇ ਪਾਸੇ ਬਜਰੰਗ ਪੁਨੀਆ ਦੀ ਜੇਕਰ ਗੱਲ ਕੀਤੀ ਜਾਵੇ, ਦੋ ਸੀਟਾਂ ਆਫਰ ਹੋਈਆਂ ਨੇ ਬਹਾਦੁਰਗੜ੍ਹ ਤੇ ਭਿਵਾਨੀ ਦੀ, ਪਰ ਬਜਰੰਗ ਪੂਨੀਆ ਸੋਨੀਪਤ ਤੋਂ ਚੋਣ ਲੜਨਾ ਚਾਹੁੰਦੇ ਨੇ, ਪਰ ਸੋਨੀਪਤ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਸੁਰਿੰਦਰ ਪਵਾਰ ਨੂੰ ਹੀ ਜੋ ਕਾਂਗਰਸ ਹੈ ਉਹ ਟਿਕਟ ਦੇਣਾ ਚਾਹੁੰਦੀ ਹੈ। ਹਾਲਾਂਕਿ ਪਵਾਰ ਇਸ ਵਕਤ ਈਡੀ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਜੇਕਰ ਉਹ ਨਹੀਂ ਲੜਦੇ ਤੇ ਉਹਨਾਂ ਦਾ ਬੇਟਾ ਜਾਂ ਬਹੂ ਉਹ ਚੋਣ ਲੜ ਸਕਦੇ ਨੇ। ਇੱਕ ਸਿੰਪੈਥੀ ਵੋਟ ਵੀ ਜੋ ਹੈ ਉਹ ਬਟੋਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਦੂਜੀ ਸੀਟ ਦੀ, ਤਾਂ ਝੱਜਰ ਦੀ ਬਾਦਲੀ ਸੀਟ ਦੇ ਵਿੱਚ ਵੀ ਬਜਰੰਗ ਪੂਨੀਆ ਨੇ ਦਿਲਚਸਪੀ ਦਿਖਾਈ ਹੈ, ਪਰ ਇੱਥੋਂ ਵੀ ਕਾਂਗਰਸ ਦੇ ਮੌਜੂਦਾ ਵਿਧਾਇਕ ਕੁਲਦੀਪ ਵਤਸ ਦਾ ticket Congress almost almost final ਕਰ ਚੁੱਕੀ ਹੈ। ਸੋ ਬਹਾਦੁਰਗੜ੍ਹ ਤੇ ਭਿਵਾਨੀ ਇਹ ਦੋ ਆਪਸ਼ਨ ਬਜਰੰਗ ਪੂਨੀਆ ਨੂੰ ਦਿੱਤੇ ਗਏ ਨੇ। ਦੇਖਣਾ ਹੋਵੇਗਾ ਕਿ ਬਜਰੰਗ ਪੂਨੀਆ ਹੁਣ ਕਿਹੜਾ ਆਪਸ਼ਨ ਫਾਈਨਲ ਕਰਦੇ ਨੇ। ਔਰ ਜੇਕਰ ਦੋਵਾਂ ਸੀਟਾਂ ਦੀ ਗੱਲ ਕੀਤੀ ਜਾਵੇ, ਚਾਹੇ ਬਹਾਦੁਰਗੜ੍ਹ ਸੀਟ ਦੀ ਗੱਲ ਕਰ ਲਈਏ ਜਾਂ ਫਿਰ ਭਿਵਾਨੀ ਸੀਟ ਦੀ ਗੱਲ ਕਰ ਲਈਏ, ਜਾਟਾਂ ਦੀ ਜੋ ਗਿਣਤੀ ਹੈ ਉਹ ਬਹੁਤ ਜ਼ਿਆਦਾ ਹੈ। ਜਾਟ ਵੋਟ ਬੈਂਕ ਬਹੁਤ ਵੱਡੇ ਪੱਧਰ ਤੇ ਹੈ। ਹੁਣ ਇਹ ਦੱਸ ਦਈਏ ਅਸੀਂ ਕਿ ਜੋ ਚੋਣ ਸਮਿਤੀ ਹੈ ਜੋ ਟਿਕਟਾਂ ਫਾਈਨਲ ਕਰੇਗੀ, ਉਸ ਦੇ ਵਿੱਚ ਵੱਡੇ ਵੱਡੇ ਚਿਹਰੇ ਰੱਖੇ ਗਏ ਨੇ ਔਰ ਖੁਦ ਜੋ ਫਾਈਨਲ ਫੈਸਲਾ ਹੈ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜੋ ਹੈ ਮਿਲ ਕੇ ਲੈਣਗੇ। ਹਾਲਾਂਕਿ ਰਾਏ ਜੋ ਹੈ ਉਹ ਸਥਾਨਕ ਲੀਡਰਾਂ ਤੋਂ ਜ਼ਰੂਰ ਲਈ ਜਾਏਗੀ। ਦੱਸ ਦਈਏ ਕਿ ਜਦੋਂ ਵਿਨੇਸ਼ ਫੋਗਾਟ ਸਤਾਰਾਂ ਅਗਸਤ ਨੂੰ ਭਾਰਤ ਆਈ ਸੀ ਪੈਰਿਸ ਓਲੰਪਿਕ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦੇ ਪਿੰਡ ਬਲਾਲੀ ਤੱਕ ਗ੍ਰੈਂਡ ਉਹਨਾਂ ਦਾ welcome ਹੋਇਆ ਸੀ। ਖੁਦ ਦੀਪਿੰਦਰ ਹੁੱਡਾ ਏਅਰਪੋਰਟ ਤੇ ਪਹੁੰਚੇ ਸੀ ਔਰ ਉਹਨਾਂ ਨੂੰ ਜੋ ਕਾਫਿਲਾ ਲੈ ਕੇ ਆ ਰਿਹਾ ਸੀ, ਕਾਫਿਲੇ ਦੇ ਨਾਲ ਨਾਲ ਉਹ ਚੱਲੇ ਸੀ। ਔਰ ਉਸੇ ਵਕਤ ਤੋਂ ਇਹ ਚਰਚਾਵਾਂ ਤੇਜ਼ ਨੇ ਕਿ ਵਿਨੇਸ਼ ਫੋਗਾਟ ਦੀ ਇਲੈਕਸ਼ਨਸ ਦੇ ਵਿੱਚ, ਸਿਆਸਤ ਦੇ ਵਿੱਚ ਐਂਟਰੀ ਹੋ ਸਕਦੀ ਹੈ ਔਰ ਰਾਸਤਾ ਇਸ ਵਿਧਾਨ ਸਭਾ ਚੋਣ ਦੇ ਵਿੱਚ ਤੈਅ ਹੋ ਸਕਦਾ ਹੈ। ਸੋ ਦੇਖਣਾ ਹੋਵੇਗਾ ਕਿ ਵਿਨੇਸ਼ ਫੋਗਾਟ ਵਾਕਈ ਹੁਣ ਹਾਮੀ ਭਰੇਗੀ ਜਾਂ ਨਹੀਂ ਭਰੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਔਰ ਤਸਵੀਰਾਂ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਇੱਕ ਸਾਫ਼ ਸੰਕੇਤ ਹੈ ਕਿ ਵਿਨੇਸ਼ ਫੋਗਾਟ ਹੁਣ ਰਿੰਗ ਛੱਡ ਕੇ ਸਿਆਸਤ ਦੇ ਵਿੱਚ ਐਂਟਰੀ ਕਰੇਗੀ ਤੇ ਸਿਆਸਤ ਦਾ ਜੋ ਚੋਣ ਅਖਾੜਾ ਹੈ ਉਸ ਦੇ ਵਿੱਚ ਆਪਣੀ ਦਾਅਵੇਦਾਰੀ ਨਿਭਾਏਗੀ। ਤੇ ਦੇਖਣਾ ਹੋਵੇਗਾ ਕਿ ਜੇਕਰ ਉਹ ਚੋਣ ਅਖਾੜੇ ਦੇ ਵਿੱਚ ਉਤਰੇਗੀ ਤਾਂ ਫਿਰ ਆਪਣੇ ਸਾਹਮਣੇ ਵਾਲੇ ਜੋ ਪ੍ਰਤੀਦਵੰਦੀ ਹੋਵੇਗਾ, ਜੋ ਉਹਨਾਂ ਦਾ ਕੰਪੀਟੀਟਰ ਹੋਵੇਗਾ, ਉਸ ਨੂੰ ਉਹ ਮਾਤ ਦੇ ਪਾਏਗੀ ਜਾਂ ਫਿਰ ਨਹੀਂ ਦੇ ਪਾਏਗੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਹਰਿਆਣਾ ਵਿਧਾਨ ਸਭਾ ਚੁਣਾਵ ਦੇ ਨਾਲ ਜੁੜੀ ਹੋਈ। ਜੋ ਹਰਿਆਣਾ ਵਿਧਾਨ ਸਭਾ ਚੋਣ ਨੇ, ਉਸ ਨੂੰ ਲੈ ਕੇ ਜੋ ਸਿਆਸੀ ਮਾਹੌਲ ਹੈ ਭਖਿਆ ਹੋਇਆ ਹੈ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ, ਇਸ ਦੇ ਸੰਕੇਤ ਹੁਣ ਮਿਲੇ ਨੇ, ਇਸ਼ਾਰਾ ਮਿਲਿਆ ਹੈ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਦੋਵਾਂ ਦੀ ਦਿੱਲੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਸ ਮੀਟਿੰਗ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਵਿਚਾਲੇ ਖੜੇ ਹੋਏ ਨਜ਼ਰ ਆ ਰਹੇ ਨੇ, ਇੱਕ ਪਾਸੇ ਬਜਰੰਗ ਪੂਨੀਆ ਖੜੇ ਹੋਏ ਨੇ ਤੇ ਦੂਜੇ ਪਾਸੇ ਸੂਟ ਪਾਈ ਹੋਈ ਵਿਨੇਸ਼ ਫੋਗਾਟ ਖੜੀ ਹੋਈ ਹੈ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ, ਕਿਉਂਕਿ ਇਸੀ ਦੇ ਵਿੱਚ ਉਹਨਾਂ ਦਾ ਪਿੰਡ ਆਉਂਦਾ ਹੈ। ਇਸ ਕਰਕੇ ਦਾਦਰੀ ਸੀਟ ਤੋਂ ਉਹਨਾਂ ਦੇ ਚੋਣ ਲੜਨ ਦੀ ਜੋ ਸੰਭਾਵਨਾ ਸਭ ਤੋਂ ਜ਼ਿਆਦਾ ਵੱਧ ਹੈ। ਦੂਜੇ ਪਾਸੇ ਬਜਰੰਗ ਪੂਨੀਆ ਦੋ ਤਿੰਨ ਸੀਟਾਂ ਤੇ ਆਪਣੀ ਉਮੀਦਵਾਰੀ ਜਤਾ ਰਹੇ ਨੇ ਕਿ ਉਹ ਇਸ ਸੀਟ ਤੇ ਚੋਣ ਲੜਨ ਚਾਹੁੰਦੇ ਨੇ, ਪਰ ਉਹਨਾਂ ਨੂੰ ਬਹਾਦੁਰਗੜ੍ਹ ਤੇ ਭਿਵਾਨੀ ਦੀ ਸੀਟ ਕਾਂਗਰਸ ਵੱਲੋਂ ਆਫਰ ਹੋਈ ਹੈ। ਸੋ ਕਾਂਗਰਸ ਪੂਰੇ ਤਰੀਕੇ ਦੇ ਨਾਲ ਜ਼ੋਰਾਂ ਸ਼ੋਰਾਂ ਤੇ ਟਿਕਟ ਵੰਡ ਨੂੰ ਲੈ ਕੇ ਮੀਟਿੰਗਾਂ ਕਰ ਰਹੀ ਹੈ ਔਰ ਖੁਦ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਤੇ ਬਾਕੀ ਜੋ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਖਾਸ ਹਾਈ ਲੈਵਲ ਦੇ ਉੱਤੇ ਆਪ ਧਿਆਨ ਰੱਖ ਰਹੇ ਨੇ ਔਰ ਇਹ ਸੰਕੇਤ ਵੀ ਦਿੱਤੇ ਗਏ ਨੇ ਕਿ ਇੱਕ ਬੰਦਾ ਹੀ ਹਰਿਆਣਾ ਕਾਂਗਰਸ ਦਾ ਫੇਸ ਨਹੀਂ ਹੈ, ਇਸ ਤਰੀਕੇ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ ਤੇ ਜੋ ਆਖਰੀ ਫੈਸਲਾ ਹੋਏਗਾ ਟਿਕਟਾਂ ਦੀ ਵੰਡ ਨੂੰ ਲੈ ਕੇ, ਉਹ ਹਾਈ ਕਮਾਨ ਹੀ ਤੈਅ ਕਰੇਗਾ। ਸੋ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਵੱਡੀ ਖਬਰ, ਵਿਨੇਸ਼ ਫੋਗਾਟ ਕਾਂਗਰਸ ਦੀ ਦਾਦਰੀ ਤੋਂ ਉਮੀਦਵਾਰ ਹੋ ਸਕਦੀ ਹੈ। ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਜੋ ਮੀਟਿੰਗ ਹੈ ਉਹਨਾਂ ਦੀ ਦਿੱਲੀ ਦੇ ਵਿੱਚ ਹੋਈ ਹੈ ਔਰ ਮੀਟਿੰਗ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਵਿਨੇਸ਼ ਫੋਗਾਟ ਨੂੰ ਤਾਂ ਦਾਦਰੀ ਸੀਟ ਤੋਂ ਚੋਣ ਲੜਨ ਦੀ ਆਫਰ ਮਿਲੀ ਹੈ। ਇਸ ਤੋਂ ਇਲਾਵਾ ਵਿਨੇਸ਼ ਫੋਗਾਟ ਦੀ ਜੇਕਰ ਗੱਲ ਕਰ ਲਈਏ ਤਾਂ ਦਾਦਰੀ ਸੀਟ ਤੋਂ ਉਹ ਚੋਣ ਲੜ ਸਕਦੀ ਹੈ। ਸੂਤਰਾਂ ਦੇ ਮੁਤਾਬਕ ਤਿੰਨ ਸੀਟਾਂ ਆਫਰ ਹੋਈਆਂ ਨੇ ਵਿਨੇਸ਼ ਫੋਗਾਟ ਨੂੰ। ਪਹਿਲੀਆਂ ਦੋ ਸੀਟਾਂ ਚਰਖੀ ਦਾਦਰੀ ਦੀ, ਇੱਕ ਦਾਦਰੀ ਤੇ ਬਾਢੜਾ ਸੀਟ ਹੈ, ਕਿਉਂਕਿ ਇਸੇ ਜ਼ਿਲ੍ਹੇ ਦੇ ਪਿੰਡ ਬਲਾਲੀ ਪਿੰਡ ਦੀ ਵਿਨੇਸ਼ ਫੋਗਾਟ ਰਹਿਣ ਵਾਲੀ ਹੈ ਤੇ ਜੇਕਰ ਵਿਨੇਸ਼ ਫੋਗਾਟ ਦਾਦਰੀ ਤੋਂ ਚੋਣ ਲੜੇਗੀ ਤਾਂ ਫਿਰ ਇਹ ਜੋ ਮੁਕਾਬਲਾ ਰੋਚਕ ਹੋ ਸਕਦਾ ਹੈ, ਕਿਉਂਕਿ ਚਚੇਰੀ ਭੈਣ ਉਹਨਾਂ ਦੀ ਬਬੀਤਾ ਫੋਗਾਟ, ਜੋ ਕਿ ਬੀਜੇਪੀ ਦੀ ਟਿਕਟ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਸੀਟ ਤੋਂ ਚੋਣ ਲੜੀ ਸੀ, ਹਾਲਾਂਕਿ ਉਹ ਹਾਰ ਗਈ ਸੀ। ਸੋ ਇਸ ਵਾਰ ਵੀ ਕਿਹਾ ਜਾ ਰਿਹਾ ਹੈ ਕਿ ਦਾਦਰੀ ਸੀਟ ਤੋਂ ਬਬੀਤਾ ਫੋਗਾਟ ਨੂੰ ਬੀਜੇਪੀ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ। ਸੋ ਜੇਕਰ ਬੀਜੇਪੀ ਵੱਲੋਂ ਬਬੀਤਾ ਫੋਗਾਟ ਹੋ ਗਈ ਤੇ ਕਾਂਗਰਸ ਨੇ ਵਿਨੇਸ਼ ਫੋਗਾਟ ਨੂੰ ਟਿਕਟ ਦੇ ਦਿੱਤੀ, ਤਾਂ ਫਿਰ ਰਿੰਗ ਤੋਂ ਬਾਹਰ ਦੋਵੇਂ ਭੈਣਾਂ ਆਮੋ ਸਾਹਮਣੇ ਚੋਣ ਅਖਾੜੇ ਦੇ ਵਿੱਚ ਲੜਦੀਆਂ ਹੋਈਆਂ ਨਜ਼ਰ ਆਉਣਗੀਆਂ। ਦੀ ਜੇ ਤੀਜੇ ਆਪਸ਼ਨ ਦੀ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਜੋ ਮਿਲਿਆ ਹੈ ਉਹ ਹੈ ਜੀਂਦ ਦੀ ਜੁਲਾਣਾ ਸੀਟ। ਇਸ ਕਰਕੇ ਆਪਸ਼ਨ ਦਿੱਤਾ ਗਿਆ ਹੈ ਕਿਉਂਕਿ ਵਿਨੇਸ਼ ਫੋਗਾਟ ਦਾ ਸਸੁਰਾਲ ਯਾਨੀ ਕਿ ਸਹੁਰਾ ਪਰਿਵਾਰ ਇੱਥੇ ਦਾ ਹੈ। ਸੋ ਇੱਥੋਂ ਵੀ ਜੁਲਾਨਾ ਸੀਟ ਤੋਂ ਵੀ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਆਖਰੀ ਫੈਸਲਾ ਵਿਨੇਸ਼ ਫੋਗਾਟ ਦੇ ਉੱਤੇ ਛੱਡ ਦਿੱਤਾ ਗਿਆ ਹੈ ਕਿ ਉਹ ਆਖਿਰ ਕਿਸ ਸੀਟ ਤੋਂ ਚੋਣ ਲੜਨਾ ਚਾਹੁੰਦੀ ਹੈ ਔਰ ਸਿਰਫ ਵਿਨੇਸ਼ ਫੋਗਾਟ ਦੀ ਹਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਖਬਰ ਆ ਰਹੀ ਹੈ ਕਿ ਕਰੀਬ ਕਰੀਬ ਹਾਂ ਹੀ ਹੈ, ਸਿਰਫ ਸੀਟਾਂ ਨੂੰ ਲੈ ਕੇ ਤੈਅ ਹੋਣਾ ਹੈ ਕਿ ਵਿਨੇਸ਼ ਫੋਗਾਟ ਆਖਿਰ ਕਿਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਜੋ ਹੈ ਉਹ ਜਤਾਏਗੀ। ਦੂਜੇ ਪਾਸੇ ਬਜਰੰਗ ਪੁਨੀਆ ਦੀ ਜੇਕਰ ਗੱਲ ਕੀਤੀ ਜਾਵੇ, ਦੋ ਸੀਟਾਂ ਆਫਰ ਹੋਈਆਂ ਨੇ ਬਹਾਦੁਰਗੜ੍ਹ ਤੇ ਭਿਵਾਨੀ ਦੀ, ਪਰ ਬਜਰੰਗ ਪੂਨੀਆ ਸੋਨੀਪਤ ਤੋਂ ਚੋਣ ਲੜਨਾ ਚਾਹੁੰਦੇ ਨੇ, ਪਰ ਸੋਨੀਪਤ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਸੁਰਿੰਦਰ ਪਵਾਰ ਨੂੰ ਹੀ ਜੋ ਕਾਂਗਰਸ ਹੈ ਉਹ ਟਿਕਟ ਦੇਣਾ ਚਾਹੁੰਦੀ ਹੈ। ਹਾਲਾਂਕਿ ਪਵਾਰ ਇਸ ਵਕਤ ਈਡੀ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਜੇਕਰ ਉਹ ਨਹੀਂ ਲੜਦੇ ਤੇ ਉਹਨਾਂ ਦਾ ਬੇਟਾ ਜਾਂ ਬਹੂ ਉਹ ਚੋਣ ਲੜ ਸਕਦੇ ਨੇ। ਇੱਕ ਸਿੰਪੈਥੀ ਵੋਟ ਵੀ ਜੋ ਹੈ ਉਹ ਬਟੋਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਦੂਜੀ ਸੀਟ ਦੀ ਤਾਂ ਝੱਜਰ ਦੀ ਬਾਦਲੀ ਸੀਟ ਦੇ ਵਿੱਚ ਵੀ ਬਜਰੰਗ ਪੂਨੀਆ ਨੇ ਦਿਲਚਸਪੀ ਦਿਖਾਈ ਹੈ, ਪਰ ਇੱਥੋਂ ਵੀ ਕਾਂਗਰਸ ਦੇ ਮੌਜੂਦਾ ਵਿਧਾਇਕ ਕੁਲਦੀਪ ਵਤਸ ਦਾ ticket Congress almost almost final ਕਰ ਚੁੱਕੀ ਹੈ। ਸੋ ਬਹਾਦੁਰਗੜ੍ਹ ਤੇ ਭਿਵਾਨੀ ਇਹ ਦੋ ਆਪਸ਼ਨ ਬਜਰੰਗ ਪੂਨੀਆ ਨੂੰ ਦਿੱਤੇ ਗਏ ਨੇ। ਦੇਖਣਾ ਹੋਵੇਗਾ ਕਿ ਬਜਰੰਗ ਪੂਨੀਆ ਹੁਣ ਕਿਹੜਾ ਆਪਸ਼ਨ ਫਾਈਨਲ ਕਰਦੇ ਨੇ। ਔਰ ਜੇਕਰ ਦੋਵਾਂ ਸੀਟਾਂ ਦੀ ਗੱਲ ਕੀਤੀ ਜਾਵੇ, ਚਾਹੇ ਬਹਾਦੁਰਗੜ੍ਹ ਸੀਟ ਦੀ ਗੱਲ ਕਰ ਲਈਏ ਜਾਂ ਫਿਰ ਭਿਵਾਨੀ ਸੀਟ ਦੀ ਗੱਲ ਕਰ ਲਈਏ, ਜਾਟਾਂ ਦੀ ਜੋ ਗਿਣਤੀ ਹੈ ਉਹ ਬਹੁਤ ਜ਼ਿਆਦਾ ਹੈ। ਜਾਟ ਵੋਟ ਬੈਂਕ ਬਹੁਤ ਵੱਡੇ ਪੱਧਰ ਤੇ ਹੈ। ਹੁਣ ਇਹ ਦੱਸ ਦਈਏ ਅਸੀਂ ਕਿ ਜੋ ਚੋਣ ਸਮਿਤੀ ਹੈ ਜੋ ਟਿਕਟਾਂ ਫਾਈਨਲ ਕਰੇਗੀ ਉਸ ਦੇ ਵਿੱਚ ਵੱਡੇ ਵੱਡੇ ਚਿਹਰੇ ਰੱਖੇ ਗਏ ਨੇ ਔਰ ਖੁਦ ਜੋ ਫਾਈਨਲ ਫੈਸਲਾ ਹੈ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜੋ ਹੈ ਮਿਲ ਕੇ ਲੈਣਗੇ। ਹਾਲਾਂਕਿ ਰਾਏ ਜੋ ਹੈ ਉਹ ਸਥਾਨਕ ਲੀਡਰਾਂ ਤੋਂ ਜ਼ਰੂਰ ਲਈ ਜਾਏਗੀ। ਦੱਸ ਦਈਏ ਕਿ ਜਦੋਂ ਵਿਨੇਸ਼ ਫੋਗਾਟ ਸਤਾਰਾਂ ਅਗਸਤ ਨੂੰ ਭਾਰਤ ਆਈ ਸੀ ਪੈਰਿਸ ਓਲੰਪਿਕ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦੇ ਪਿੰਡ ਬਲਾਲੀ ਤੱਕ ਗ੍ਰੈਂਡ ਉਹਨਾਂ ਦਾ welcome ਹੋਇਆ ਸੀ। ਖੁਦ ਦੀਪਿੰਦਰ ਹੁੱਡਾ ਏਅਰਪੋਰਟ ਤੇ ਪਹੁੰਚੇ ਸੀ ਔਰ ਉਹਨਾਂ ਨੂੰ ਜੋ ਕਾਫਿਲਾ ਲੈ ਕੇ ਆ ਰਿਹਾ ਸੀ, ਕਾਫਿਲੇ ਦੇ ਨਾਲ ਨਾਲ ਉਹ ਚੱਲੇ ਸੀ। ਔਰ ਉਸੇ ਵਕਤ ਤੋਂ ਇਹ ਚਰਚਾਵਾਂ ਤੇਜ਼ ਨੇ ਕਿ ਵਿਨੇਸ਼ ਫੋਗਾਟ ਦੀ ਇਲੈਕਸ਼ਨਸ ਦੇ ਵਿੱਚ, ਸਿਆਸਤ ਦੇ ਵਿੱਚ ਐਂਟਰੀ ਹੋ ਸਕਦੀ ਹੈ ਔਰ ਰਾਸਤਾ ਇਸ ਵਿਧਾਨ ਸਭਾ ਚੋਣ ਦੇ ਵਿੱਚ ਤੈਅ ਹੋ ਸਕਦਾ ਹੈ। ਸੋ ਦੇਖਣਾ ਹੋਵੇਗਾ ਕਿ ਵਿਨੇਸ਼ ਫੋਗਾਟ ਵਾਕਈ ਹੁਣ ਹਾਮੀ ਭਰੇਗੀ ਜਾਂ ਨਹੀਂ ਭਰੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਔਰ ਤਸਵੀਰਾਂ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਇੱਕ ਸਾਫ਼ ਸੰਕੇਤ ਹੈ ਕਿ ਵਿਨੇਸ਼ ਫੋਗਾਟ ਹੁਣ ਰਿੰਗ ਛੱਡ ਕੇ ਸਿਆਸਤ ਦੇ ਵਿੱਚ ਐਂਟਰੀ ਕਰੇਗੀ ਤੇ ਸਿਆਸਤ ਦਾ ਜੋ ਚੋਣ ਅਖਾੜਾ ਹੈ ਉਸ ਦੇ ਵਿੱਚ ਆਪਣੀ ਦਾਅਵੇਦਾਰੀ ਨਿਭਾਏਗੀ। ਤੇ ਦੇਖਣਾ ਹੋਵੇਗਾ ਕਿ ਜੇਕਰ ਉਹ ਚੋਣ ਅਖਾੜੇ ਦੇ ਵਿੱਚ ਉਤਰੇਗੀ ਤਾਂ ਫਿਰ ਆਪਣੇ ਸਾਹਮਣੇ ਵਾਲੇ ਜੋ ਪ੍ਰਤੀਦਵੰਦੀ ਹੋਵੇਗਾ, ਜੋ ਉਹਨਾਂ ਦਾ ਕੰਪੀਟੀਟਰ ਹੋਵੇਗਾ, ਉਸ ਨੂੰ ਉਹ ਮਾਤ ਦੇ ਪਾਏਗੀ ਜਾਂ ਫਿਰ ਨਹੀਂ ਦੇ ਪਾਏਗੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਹਰਿਆਣਾ ਵਿਧਾਨ ਸਭਾ ਚੁਣਾਵ ਦੇ ਨਾਲ ਜੁੜੀ ਹੋਈ। ਜੋ ਹਰਿਆਣਾ ਵਿਧਾਨ ਸਭਾ ਚੋਣ ਨੇ, ਉਸ ਨੂੰ ਲੈ ਕੇ ਜੋ ਸਿਆਸੀ ਮਾਹੌਲ ਹੈ ਭਖਿਆ ਹੋਇਆ ਹੈ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ, ਇਸ ਦੇ ਸੰਕੇਤ ਹੁਣ ਮਿਲੇ ਨੇ, ਇਸ਼ਾਰਾ ਮਿਲਿਆ ਹੈ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਦੋਵਾਂ ਦੀ ਦਿੱਲੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਸ ਮੀਟਿੰਗ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਵਿਚਾਲੇ ਖੜੇ ਹੋਏ ਨਜ਼ਰ ਆ ਰਹੇ ਨੇ, ਇੱਕ ਪਾਸੇ ਬਜਰੰਗ ਪੂਨੀਆ ਖੜੇ ਹੋਏ ਨੇ ਤੇ ਦੂਜੇ ਪਾਸੇ ਸੂਟ ਪਾਈ ਹੋਈ ਵਿਨੇਸ਼ ਫੋਗਾਟ ਖੜੀ ਹੋਈ ਹੈ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ, ਕਿਉਂਕਿ ਇਸੀ ਦੇ ਵਿੱਚ ਉਹਨਾਂ ਦਾ ਪਿੰਡ ਆਉਂਦਾ ਹੈ। ਇਸ ਕਰਕੇ ਦਾਦਰੀ ਸੀਟ ਤੋਂ ਉਹਨਾਂ ਦੇ ਚੋਣ ਲੜਨ ਦੀ ਜੋ ਸੰਭਾਵਨਾ ਸਭ ਤੋਂ ਜ਼ਿਆਦਾ ਵੱਧ ਹੈ। ਦੂਜੇ ਪਾਸੇ ਬਜਰੰਗ ਪੂਨੀਆ ਦੋ ਤਿੰਨ ਸੀਟਾਂ ਤੇ ਆਪਣੀ ਉਮੀਦਵਾਰੀ ਜਤਾ ਰਹੇ ਨੇ ਕਿ ਉਹ ਇਸ ਸੀਟ ਤੇ ਚੋਣ ਲੜਨ ਚਾਹੁੰਦੇ ਨੇ, ਪਰ ਉਹਨਾਂ ਨੂੰ ਬਹਾਦੁਰਗੜ੍ਹ ਤੇ ਭਿਵਾਨੀ ਦੀ ਸੀਟ ਕਾਂਗਰਸ ਵੱਲੋਂ ਆਫਰ ਹੋਈ ਹੈ। ਸੋ ਕਾਂਗਰਸ ਪੂਰੇ ਤਰੀਕੇ ਦੇ ਨਾਲ ਜ਼ੋਰਾਂ ਸ਼ੋਰਾਂ ਤੇ ਟਿਕਟ ਵੰਡ ਨੂੰ ਲੈ ਕੇ ਮੀਟਿੰਗਾਂ ਕਰ ਰਹੀ ਹੈ ਔਰ ਖੁਦ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਤੇ ਬਾਕੀ ਜੋ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਖਾਸ ਹਾਈ ਲੈਵਲ ਦੇ ਉੱਤੇ ਆਪ ਧਿਆਨ ਰੱਖ ਰਹੇ ਨੇ ਔਰ ਇਹ ਸੰਕੇਤ ਵੀ ਦਿੱਤੇ ਗਏ ਨੇ ਕਿ ਇੱਕ ਬੰਦਾ ਹੀ ਹਰਿਆਣਾ ਕਾਂਗਰਸ ਦਾ ਫੇਸ ਨਹੀਂ ਹੈ, ਇਸ ਤਰੀਕੇ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ ਤੇ ਜੋ ਆਖਰੀ ਫੈਸਲਾ ਹੋਏਗਾ ਟਿਕਟਾਂ ਦੀ ਵੰਡ ਨੂੰ ਲੈ ਕੇ, ਉਹ ਹਾਈ ਕਮਾਨ ਹੀ ਤੈਅ ਕਰੇਗਾ। ਸੋ ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਵੱਡੀ ਖਬਰ, ਵਿਨੇਸ਼ ਫੋਗਾਟ ਕਾਂਗਰਸ ਦੀ ਦਾਦਰੀ ਤੋਂ ਉਮੀਦਵਾਰ ਹੋ ਸਕਦੀ ਹੈ। ਦਾਦਰੀ ਸੀਟ ਤੋਂ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਜੋ ਮੀਟਿੰਗ ਹੈ ਉਹਨਾਂ ਦੀ ਦਿੱਲੀ ਦੇ ਵਿੱਚ ਹੋਈ ਹੈ ਔਰ ਮੀਟਿੰਗ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਵਿਨੇਸ਼ ਫੋਗਾਟ ਨੂੰ ਤਾਂ ਦਾਦਰੀ ਸੀਟ ਤੋਂ ਚੋਣ ਲੜਨ ਦੀ ਆਫਰ ਮਿਲੀ ਹੈ। ਇਸ ਤੋਂ ਇਲਾਵਾ ਵਿਨੇਸ਼ ਫੋਗਾਟ ਦੀ ਜੇਕਰ ਗੱਲ ਕਰ ਲਈਏ ਤਾਂ ਦਾਦਰੀ ਸੀਟ ਤੋਂ ਉਹ ਚੋਣ ਲੜ ਸਕਦੀ ਹੈ। ਸੂਤਰਾਂ ਦੇ ਮੁਤਾਬਕ ਤਿੰਨ ਸੀਟਾਂ ਆਫਰ ਹੋਈਆਂ ਨੇ ਵਿਨੇਸ਼ ਫੋਗਾਟ ਨੂੰ। ਪਹਿਲੀਆਂ ਦੋ ਸੀਟਾਂ ਚਰਖੀ ਦਾਦਰੀ ਦੀ, ਇੱਕ ਦਾਦਰੀ ਤੇ ਬਾਢੜਾ ਸੀਟ ਹੈ, ਕਿਉਂਕਿ ਇਸੇ ਜ਼ਿਲ੍ਹੇ ਦੇ ਪਿੰਡ ਬਲਾਲੀ ਪਿੰਡ ਦੀ ਵਿਨੇਸ਼ ਫੋਗਾਟ ਰਹਿਣ ਵਾਲੀ ਹੈ ਤੇ ਜੇਕਰ ਵਿਨੇਸ਼ ਫੋਗਾਟ ਦਾਦਰੀ ਤੋਂ ਚੋਣ ਲੜੇਗੀ ਤਾਂ ਫਿਰ ਇਹ ਜੋ ਮੁਕਾਬਲਾ ਰੋਚਕ ਹੋ ਸਕਦਾ ਹੈ, ਕਿਉਂਕਿ ਚਚੇਰੀ ਭੈਣ ਉਹਨਾਂ ਦੀ ਬਬੀਤਾ ਫੋਗਾਟ, ਜੋ ਕਿ ਬੀਜੇਪੀ ਦੀ ਟਿਕਟ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਸੀਟ ਤੋਂ ਚੋਣ ਲੜੀ ਸੀ, ਹਾਲਾਂਕਿ ਉਹ ਹਾਰ ਗਈ ਸੀ। ਸੋ ਇਸ ਵਾਰ ਵੀ ਕਿਹਾ ਜਾ ਰਿਹਾ ਹੈ ਕਿ ਦਾਦਰੀ ਸੀਟ ਤੋਂ ਬਬੀਤਾ ਫੋਗਾਟ ਨੂੰ ਬੀਜੇਪੀ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ। ਸੋ ਜੇਕਰ ਬੀਜੇਪੀ ਵੱਲੋਂ ਬਬੀਤਾ ਫੋਗਾਟ ਹੋ ਗਈ ਤੇ ਕਾਂਗਰਸ ਨੇ ਵਿਨੇਸ਼ ਫੋਗਾਟ ਨੂੰ ਟਿਕਟ ਦੇ ਦਿੱਤੀ, ਤਾਂ ਫਿਰ ਰਿੰਗ ਤੋਂ ਬਾਹਰ ਦੋਵੇਂ ਭੈਣਾਂ ਆਮੋ ਸਾਹਮਣੇ ਚੋਣ ਅਖਾੜੇ ਦੇ ਵਿੱਚ ਲੜਦੀਆਂ ਹੋਈਆਂ ਨਜ਼ਰ ਆਉਣਗੀਆਂ। ਦੀ ਜੇ ਤੀਜੇ ਆਪਸ਼ਨ ਦੀ ਗੱਲ ਕੀਤੀ ਜਾਵੇ, ਵਿਨੇਸ਼ ਫੋਗਾਟ ਨੂੰ ਜੋ ਮਿਲਿਆ ਹੈ ਉਹ ਹੈ ਜੀਂਦ ਦੀ ਜੁਲਾਣਾ ਸੀਟ। ਇਸ ਕਰਕੇ ਆਪਸ਼ਨ ਦਿੱਤਾ ਗਿਆ ਹੈ ਕਿਉਂਕਿ ਵਿਨੇਸ਼ ਫੋਗਾਟ ਦਾ ਸਸੁਰਾਲ ਯਾਨੀ ਕਿ ਸਹੁਰਾ ਪਰਿਵਾਰ ਇੱਥੇ ਦਾ ਹੈ। ਸੋ ਇੱਥੋਂ ਵੀ ਜੁਲਾਨਾ ਸੀਟ ਤੋਂ ਵੀ ਵਿਨੇਸ਼ ਫੋਗਾਟ ਚੋਣ ਲੜ ਸਕਦੀ ਹੈ। ਆਖਰੀ ਫੈਸਲਾ ਵਿਨੇਸ਼ ਫੋਗਾਟ ਦੇ ਉੱਤੇ ਛੱਡ ਦਿੱਤਾ ਗਿਆ ਹੈ ਕਿ ਉਹ ਆਖਿਰ ਕਿਸ ਸੀਟ ਤੋਂ ਚੋਣ ਲੜਨਾ ਚਾਹੁੰਦੀ ਹੈ ਔਰ ਸਿਰਫ ਵਿਨੇਸ਼ ਫੋਗਾਟ ਦੀ ਹਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਖਬਰ ਆ ਰਹੀ ਹੈ ਕਿ ਕਰੀਬ ਕਰੀਬ ਹਾਂ ਹੀ ਹੈ, ਸਿਰਫ ਸੀਟਾਂ ਨੂੰ ਲੈ ਕੇ ਤੈਅ ਹੋਣਾ ਹੈ ਕਿ ਵਿਨੇਸ਼ ਫੋਗਾਟ ਆਖਿਰ ਕਿਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਜੋ ਹੈ ਉਹ ਜਤਾਏਗੀ। ਦੂਜੇ ਪਾਸੇ ਬਜਰੰਗ ਪੁਨੀਆ ਦੀ ਜੇਕਰ ਗੱਲ ਕੀਤੀ ਜਾਵੇ, ਦੋ ਸੀਟਾਂ ਆਫਰ ਹੋਈਆਂ ਨੇ ਬਹਾਦੁਰਗੜ੍ਹ ਤੇ ਭਿਵਾਨੀ ਦੀ, ਪਰ ਬਜਰੰਗ ਪੂਨੀਆ ਸੋਨੀਪਤ ਤੋਂ ਚੋਣ ਲੜਨਾ ਚਾਹੁੰਦੇ ਨੇ, ਪਰ ਸੋਨੀਪਤ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਸੁਰਿੰਦਰ ਪਵਾਰ ਨੂੰ ਹੀ ਜੋ ਕਾਂਗਰਸ ਹੈ ਉਹ ਟਿਕਟ ਦੇਣਾ ਚਾਹੁੰਦੀ ਹੈ। ਹਾਲਾਂਕਿ ਪਵਾਰ ਇਸ ਵਕਤ ਈਡੀ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਜੇਕਰ ਉਹ ਨਹੀਂ ਲੜਦੇ ਤੇ ਉਹਨਾਂ ਦਾ ਬੇਟਾ ਜਾਂ ਬਹੂ ਉਹ ਚੋਣ ਲੜ ਸਕਦੇ ਨੇ। ਇੱਕ ਸਿੰਪੈਥੀ ਵੋਟ ਵੀ ਜੋ ਹੈ ਉਹ ਬਟੋਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਦੂਜੀ ਸੀਟ ਦੀ, ਤਾਂ ਝੱਜਰ ਦੀ ਬਾਦਲੀ ਸੀਟ ਦੇ ਵਿੱਚ ਵੀ ਬਜਰੰਗ ਪੂਨੀਆ ਨੇ ਦਿਲਚਸਪੀ ਦਿਖਾਈ ਹੈ, ਪਰ ਇੱਥੋਂ ਵੀ ਕਾਂਗਰਸ ਦੇ ਮੌਜੂਦਾ ਵਿਧਾਇਕ ਕੁਲਦੀਪ ਵਤਸ ਦਾ ticket Congress almost almost final ਕਰ ਚੁੱਕੀ ਹੈ। ਸੋ ਬਹਾਦੁਰਗੜ੍ਹ ਤੇ ਭਿਵਾਨੀ ਇਹ ਦੋ ਆਪਸ਼ਨ ਬਜਰੰਗ ਪੂਨੀਆ ਨੂੰ ਦਿੱਤੇ ਗਏ ਨੇ। ਦੇਖਣਾ ਹੋਵੇਗਾ ਕਿ ਬਜਰੰਗ ਪੂਨੀਆ ਹੁਣ ਕਿਹੜਾ ਆਪਸ਼ਨ ਫਾਈਨਲ ਕਰਦੇ ਨੇ। ਔਰ ਜੇਕਰ ਦੋਵਾਂ ਸੀਟਾਂ ਦੀ ਗੱਲ ਕੀਤੀ ਜਾਵੇ, ਚਾਹੇ ਬਹਾਦੁਰਗੜ੍ਹ ਸੀਟ ਦੀ ਗੱਲ ਕਰ ਲਈਏ ਜਾਂ ਫਿਰ ਭਿਵਾਨੀ ਸੀਟ ਦੀ ਗੱਲ ਕਰ ਲਈਏ, ਜਾਟਾਂ ਦੀ ਜੋ ਗਿਣਤੀ ਹੈ ਉਹ ਬਹੁਤ ਜ਼ਿਆਦਾ ਹੈ। ਜਾਟ ਵੋਟ ਬੈਂਕ ਬਹੁਤ ਵੱਡੇ ਪੱਧਰ ਤੇ ਹੈ। ਹੁਣ ਇਹ ਦੱਸ ਦਈਏ ਅਸੀਂ ਕਿ ਜੋ ਚੋਣ ਸਮਿਤੀ ਹੈ ਜੋ ਟਿਕਟਾਂ ਫਾਈਨਲ ਕਰੇਗੀ, ਉਸ ਦੇ ਵਿੱਚ ਵੱਡੇ ਵੱਡੇ ਚਿਹਰੇ ਰੱਖੇ ਗਏ ਨੇ ਔਰ ਖੁਦ ਜੋ ਫਾਈਨਲ ਫੈਸਲਾ ਹੈ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜੋ ਹੈ ਮਿਲ ਕੇ ਲੈਣਗੇ। ਹਾਲਾਂਕਿ ਰਾਏ ਜੋ ਹੈ ਉਹ ਸਥਾਨਕ ਲੀਡਰਾਂ ਤੋਂ ਜ਼ਰੂਰ ਲਈ ਜਾਏਗੀ। ਦੱਸ ਦਈਏ ਕਿ ਜਦੋਂ ਵਿਨੇਸ਼ ਫੋਗਾਟ ਸਤਾਰਾਂ ਅਗਸਤ ਨੂੰ ਭਾਰਤ ਆਈ ਸੀ ਪੈਰਿਸ ਓਲੰਪਿਕ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦੇ ਪਿੰਡ ਬਲਾਲੀ ਤੱਕ ਗ੍ਰੈਂਡ ਉਹਨਾਂ ਦਾ welcome ਹੋਇਆ ਸੀ। ਖੁਦ ਦੀਪਿੰਦਰ ਹੁੱਡਾ ਏਅਰਪੋਰਟ ਤੇ ਪਹੁੰਚੇ ਸੀ ਔਰ ਉਹਨਾਂ ਨੂੰ ਜੋ ਕਾਫਿਲਾ ਲੈ ਕੇ ਆ ਰਿਹਾ ਸੀ, ਕਾਫਿਲੇ ਦੇ ਨਾਲ ਨਾਲ ਉਹ ਚੱਲੇ ਸੀ। ਔਰ ਉਸੇ ਵਕਤ ਤੋਂ ਇਹ ਚਰਚਾਵਾਂ ਤੇਜ਼ ਨੇ ਕਿ ਵਿਨੇਸ਼ ਫੋਗਾਟ ਦੀ ਇਲੈਕਸ਼ਨਸ ਦੇ ਵਿੱਚ, ਸਿਆਸਤ ਦੇ ਵਿੱਚ ਐਂਟਰੀ ਹੋ ਸਕਦੀ ਹੈ ਔਰ ਰਾਸਤਾ ਇਸ ਵਿਧਾਨ ਸਭਾ ਚੋਣ ਦੇ ਵਿੱਚ ਤੈਅ ਹੋ ਸਕਦਾ ਹੈ। ਸੋ ਦੇਖਣਾ ਹੋਵੇਗਾ ਕਿ ਵਿਨੇਸ਼ ਫੋਗਾਟ ਵਾਕਈ ਹੁਣ ਹਾਮੀ ਭਰੇਗੀ ਜਾਂ ਨਹੀਂ ਭਰੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਔਰ ਤਸਵੀਰਾਂ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਇੱਕ ਸਾਫ਼ ਸੰਕੇਤ ਹੈ ਕਿ ਵਿਨੇਸ਼ ਫੋਗਾਟ ਹੁਣ ਰਿੰਗ ਛੱਡ ਕੇ ਸਿਆਸਤ ਦੇ ਵਿੱਚ ਐਂਟਰੀ ਕਰੇਗੀ ਤੇ ਸਿਆਸਤ ਦਾ ਜੋ ਚੋਣ ਅਖਾੜਾ ਹੈ ਉਸ ਦੇ ਵਿੱਚ ਆਪਣੀ ਦਾਅਵੇਦਾਰੀ ਨਿਭਾਏਗੀ। ਤੇ ਦੇਖਣਾ ਹੋਵੇਗਾ ਕਿ ਜੇਕਰ ਉਹ ਚੋਣ ਅਖਾੜੇ ਦੇ ਵਿੱਚ ਉਤਰੇਗੀ ਤਾਂ ਫਿਰ ਆਪਣੇ ਸਾਹਮਣੇ ਵਾਲੇ ਜੋ ਪ੍ਰਤੀਦਵੰਦੀ ਹੋਵੇਗਾ, ਜੋ ਉਹਨਾਂ ਦਾ ਕੰਪੀਟੀਟਰ ਹੋਵੇਗਾ, ਉਸ ਨੂੰ ਉਹ ਮਾਤ ਦੇ ਪਾਏਗੀ ਜਾਂ ਫਿਰ ਨਹੀਂ ਦੇ ਪਾਏਗੀ।